ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਅੱਜ ਦੀ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹ ਜਿਹੜੀ ਉਹਦੀ ਸੈਨਾ ਸੀ ਨਾ ਜਿੰਨੀ ਵੀ, ਉਹਨੂੰ ਉਹ ਬਿਠਾ ਲੈਂਦਾ, ਫਿਰ ਥਾਲ ਦੇ ਵਿੱਚ ਫੁੱਲ ਪਾ ਕੇ ਸਾਰਿਆਂ ਨੂੰ ਇੱਕ ਇੱਕ ਫੁੱਲ ਦਿੰਦਾ। ਉਹਨਾਂ ਨੂੰ ਕਹਿੰਦਾ ਵੀ ਇਹ ਕੇਤਕੀ ਦੇ ਫੁੱਲ ਨੇ, ਵੀ ਇਹਨਾਂ ਨੂੰ ਹੀ ਸਮੈਲ ਲਿਆ ਕਰੋ, ਵੀ ਇਹ ਚੰਗੀ ਹੁੰਦੀ ਹੈ, ਵੀ ਸੁੰਘਿਆ ਕਰੋ ਇਹਨਾਂ ਨੂੰ। ਤਾਂ ਭਾਈ ਉਹ ਰੋਜ਼ ਹੀ ਐਂ ਕਰਦਾ। ਤਾਂ ਇੱਕ ਦਿਨ ਇੱਕ ਫੌਜੀ ਨੇ ਕੀ ਕੀਤਾ, ਜਦੋਂ ਉਸ ਰਾਜਾ ਦੇ ਗਿਆ, ਉਹਨੇ ਆਪਦੇ ਪੈਰ ਥੱਲੇ ਦੱਬ ਲਿਆ ਫੁੱਲ। ਉਧਰੋਂ ਕਿਤੇ ਵਜ਼ੀਰ ਦੀ ਪੈ ਗਿਆ ਨਿਗਾਹ। ਉਹ ਰਾਜੇ ਨੂੰ ਕਹਿਣ ਲੱਗਿਆ ਵਜ਼ੀਰ, ਕਹਿੰਦਾ ਮਹਾਰਾਜ ਤੁਸੀਂ ਫੁੱਲ ਦੇ ਕੇ ਆਏ ਹੋ, ਵੀ ਕੋਈ ਨਿਗਾਹ ਮਾਰੀ ਕਿਤੇ? ਉਹ ਕਹਿੰਦਾ ਨਾ। ਕਹਿੰਦਾ ਫਿਰ ਕੱਲ੍ਹ ਨੂੰ ਧਿਆਨ ਰੱਖਿਓ ਸਾਰਿਆਂ ਦਾ। ਦੂਜੇ ਦਿਨ ਜਦੋਂ ਫੇਰ ਰਾਜੇ ਨੇ ਫੁੱਲ ਵੰਡੇ, ਉਹਨੇ ਮੁੰਡੇ ਨੇ ਫੇਰ ਪੈਰ ਥੱਲੇ ਦੇ ਲਿਆ। ਰਾਜਾ ਕਹਿੰਦਾ ਤੂੰ ਖੜ੍ਹਾ ਹੋ ਭਾਈ ਕਾਕਾ, ਵੀ ਕੀ ਕਰਦਾ ਤੂੰ ਇਹ? ਮੈਂ ਸਾਰਿਆਂ ਨੂੰ ਫੁੱਲ ਦਿੰਨਾ, ਸਾਰੇ ਸੁੰਘਦੇ ਨੇ, ਤੈਂ ਫੁੱਲ ਪੈਰ ਥੱਲੇ ਦੇ ਲਿਆ। ਉਹ ਕਹਿਣ ਲੱਗਿਆ ਜੀ ਕੇਤਕੀ ਦਾ ਫੁੱਲ ਸੁੰਘਣ ਨੂੰ ਕਿਹਾ ਤੁਸੀਂ, ਉਹ ਫੁੱਲ ਤਾਂ ਮੇਰੇ ਕੋਲ ਆਇਆ ਹੀ ਨਹੀਂ। ਉਹ ਕਹਿੰਦਾ ਮੈਂ ਤੈਨੂੰ ਹੁਣ ਦਿੱਤਾ। ਉਹ ਕਹਿੰਦਾ ਮਹਾਰਾਜ ਜਿਹੜਾ ਤੁਸੀਂ ਦਿੱਤਾ ਨਾ ਫੁੱਲ, ਉਹ ਕੇਤਕੀ ਦਾ ਫੁੱਲ ਨਹੀਂ ਹੈਗਾ। ਉਹ ਕਹਿੰਦਾ ਹੋਰ? ਕਹਿੰਦਾ ਤਾਂ ਸਾਰਿਆਂ ਨੂੰ ਕੇਤਕੀ ਦਾ ਦਿੰਨਾ। ਉਹ ਕਹਿੰਦਾ ਨਹੀਂ ਮਹਾਰਾਜ, ਇਹ ਕੇਤਕੀ ਦੇ ਨਹੀਂ, ਇਹ ਤਾਂ ਕੇਚਕੀ ਦੇ ਨੇ। ਉਹ ਕਹਿਣ ਲੱਗਿਆ ਵੀ ਫਿਰ ਤੂੰ ਕੇਤਕੀ ਦਾ ਲਿਆ ਸਕਦਾ? ਉਹ ਕਹਿੰਦਾ ਨਾ ਜੀ, ਮੈਨੂੰ ਤਾਂ ਪਤਾ ਨਹੀਂ ਵੀ ਕਿੱਥੋਂ ਮਿਲੂਗਾ। ਹੁਣ ਭਾਈ ਰਾਜੇ ਨੇ ਸਵੇਰ ਨੂੰ ਸਾਰੇ ਸ਼ਹਿਰ 'ਚ ਢੰਡੋਰਾ ਫਿਰਿਆ ਤਾ ਵੀ ਸਾਰੇ ਘਰ ਘਰ ਦਾ ਬੰਦਾ ਪਹੁੰਚੋ। ਤਾਂ ਬਹੁਤ ਇਕੱਠ ਹੋ ਗਿਆ ਮਹਿਲਾਂ 'ਚ। ਰਾਜਾ ਬੈਠਾ ਕੁਰਸੀ 'ਤੇ, ਇੱਕ ਇੱਕ ਬੰਦੇ ਨੂੰ ਲੰਘਾਈ ਜਾਂਦੇ ਨੇ ਕੋਲ ਦੀ। ਉਹ ਪੁੱਛਦਾ ਵੀ ਤੂੰ ਕੇਤਕੀ ਦਾ ਫੁੱਲ ਲਿਆ ਸਕਦਾ? ਹਰੇਕ ਬੰਦਾ ਨਾ ਕਹਿ ਕੇ ਲੰਘੀ ਜਾਂਦਾ ਵੀ ਨਾ ਜੀ, ਨਾ ਜੀ। ਤਾਂ ਇੱਕ ਨੌਜਵਾਨ ਮੁੰਡਾ ਜ਼ਿਮੀਂਦਾਰਾਂ ਦਾ, ਆਪਦੀ ਮਾਂ, ਬਸ ਉਹ ਮਾਂ ਪੁੱਤ ਹੀ ਰਹਿੰਦੇ ਸੀ, ਉਹ ਖੇਤੋਂ ਆਇਆ। ਮਾਂ ਨੂੰ ਕਹਿਣ ਲੱਗਿਆ, ਮਾਂ ਇਹ ਰਾਜੇ ਦੇ ਬਹੁਤ ਇਕੱਠ ਹੋਇਆ ਹੋਇਆ। ਕਹਿੰਦਾ ਕੀ ਹੋ ਗਿਆ ਉੱਥੇ, ਕੀ ਗੱਲ ਹੈ? ਉਹ ਕਹਿੰਦੀ ਪੁੱਤ ਤੈਨੂੰ ਪਤਾ ਤਾਂ ਹੈ ਰਾਜੇ ਦੇ ਦਿਮਾਗ ਦਾ, ਵੀ ਕੋਈ ਇਹੀ ਜਿਹੀ ਗੱਲ ਜੀ ਹੋਰ ਕਰਤੀ ਹੋਊ ਕੋਈ ਨਾ ਕੋਈ। ਕਹਿੰਦੀ ਤੈਂ ਕੀ ਲੈਣਾ, ਰੋਟੀ ਖਾ ਕੇ ਤੂੰ ਆਰਾਮ ਕਰ ਆਪਦਾ, ਖੇਤੋਂ ਆਇਆ। ਉਹ ਕਹਿੰਦਾ ਨਹੀਂ ਮਾਂ, ਮੈਨੂੰ ਜਾਣਾ ਚਾਹੀਦਾ, ਸਾਰੇ ਸ਼ਹਿਰ ਨੂੰ ਪਤਾ, ਜਦੋਂ ਆਪਾਂ ਨੂੰ ਕਿਸੇ ਗੱਲ ਦਾ ਹੀ ਨਾ ਪਤਾ ਹੋਵੇ ਵੀ ਕਿਉਂ ਨਾ ਮੈਂ ਜਾਵਾਂ, ਮੈਂ ਤਾਂ ਜਾਊਂਗਾ। ਵਗ ਗਿਆ।
ਜਦੋਂ ਉਹਦੀ ਵਾਰੀ ਆਈ, ਉਹ ਆਲਾ ਦੁਆਲਾ ਸਾਰਾ ਦੇਖਿਆ ਉਹਨੇ ਵੀ ਕੀ ਹੋ ਰਿਹਾ। ਜਦੋਂ ਉਹਦੀ ਵਾਰੀ ਆ ਗਈ, ਉਹ ਲੰਘਣ ਲੱਗਿਆ ਤਾਂ ਰਾਜਾ ਕਹਿਣ ਲੱਗਿਆ ਵੀ ਦੱਸ ਭਾਈ, ਤੂੰ ਕੇਤਕੀ ਦਾ ਫੁੱਲ ਲਿਆ ਸਕਦਾ? ਉਹ ਕਹਿੰਦਾ, ਇੱਕ ਸ਼ਰਤ 'ਤੇ ਲਿਆ ਸਕਦਾ। ਕਹਿੰਦਾ, ਦੱਸ। ਕਹਿੰਦਾ ਵੀ ਜਿੰਨੇ ਵੀ ਇਹ ਇੱਥੇ ਲੋਕ ਖੜ੍ਹੇ ਨੇ, ਫੌਜੀ ਨੇ, ਤੁਹਾਡੇ ਸੈਨਾ ਦੇ ਵਿੱਚ ਨੇ, ਸਾਰਿਆਂ ਨੂੰ ਛੁੱਟੀ ਕਰ ਦਿਓ, ਆਪੋ ਆਪਦੇ ਘਰੇ ਜਾਣ। ਕਿਸੇ ਦੇ ਘਰੇ ਕੋਈ ਜਵਾਕ ਬਿਮਾਰ ਹੈ, ਕਿਸੇ ਦਾ ਕੋਈ ਬਜ਼ੁਰਗ ਬਿਮਾਰ ਹੈ, ਵੀ ਇਹ ਸਾਰੇ ਉਰੇ ਖੜ੍ਹੇ ਨੇ, ਕਿਸੇ ਦੇ ਕੋਈ ਡੰਗਰ ਭੁੱਖੇ ਮਰ ਰਹੇ ਨੇ, ਵੀ ਇਹ ਘੱਟੋ ਘੱਟ ਇਹ ਆਪਦਾ ਕੰਮ ਕਰਨ ਜਾ ਕੇ ਸਾਰੇ, ਵੀ ਤੁਸੀਂ ਇਹਨਾਂ ਨੂੰ ਛੁੱਟੀ ਕਰ ਦਿਓ, ਮੈਂ ਤੁਹਾਨੂੰ ਕੇਤਕੀ ਦਾ ਫੁੱਲ ਲਿਆ ਦਿੰਦਾ। ਤਾਂ ਉਹ ਕਹਿਣ ਲੱਗੇ, ਰਾਜਾ ਕਹਿੰਦਾ ਵੀ ਚਲੋ ਜਾਓ ਭਾਈ, ਸਾਰਿਆਂ ਨੂੰ ਤੁਹਾਨੂੰ ਛੁੱਟੀ ਕਰਤੀ ਮੈਂ, ਜਾਓ। ਤਾਂ ਹੁਣ ਉਸ ਜਿੰਨੇ ਵੀ ਘਰਾਂ ਨੂੰ ਗਏ ਵਿਚਾਰੇ ਬੰਨੇ ਹੋਏ ਤੇ ਡਿਊਟੀਆਂ 'ਤੇ, ਸਾਰੇ ਉਹਨੂੰ ਅਸੀਸਾਂ ਦਿੰਦੇ ਨੇ, ਰੱਬ ਦੇ ਮੂਹਰੇ ਅਰਦਾਸਾਂ ਕਰਦੇ ਨੇ ਵੀ ਵਿਚਾਰਾ ਕੇਤਕੀ ਦਾ ਫੁੱਲ ਲੈ ਕੇ ਆ ਜਾਵੇ, ਨਹੀਂ ਪਤਾ ਨਹੀਂ ਉਹਦਾ ਹਾਲ ਕੀ ਕਰੂਗਾ ਰਾਜਾ। ਹੁਣ ਜਦੋਂ ਜਾਣ ਲੱਗਿਆ ਉਹ ਰਾਜੇ ਨੂੰ ਕਹਿੰਦਾ, ਮੈਨੂੰ ਦੋ ਤਿੰਨ ਮਹੀਨਿਆਂ ਦੀ ਤਾਂ ਮੋਹਲਤ ਦੇ ਦੇ, ਤਿੰਨ ਮਹੀਨਿਆਂ ਦੀ, ਵੀ ਹੋ ਸਕਦਾ ਪਹਿਲਾਂ ਹੀ ਆ ਜਾਂ, ਵੀ ਨਹੀਂ ਫੇਰ ਵੀ ਤਿੰਨ ਮਹੀਨਿਆਂ ਦੀ ਮੋਹਲਤ ਤਾਂ ਦੇ, ਬਾਕੀ ਮੈਨੂੰ ਥੋੜ੍ਹਾ ਜਿਹਾ ਧਨ ਵੀ ਦੇ ਦੇ, ਹੋਰ ਮੈਂ ਕੁਛ ਨਹੀਂ ਲੈਣਾ। ਤਾਂ ਹੁਣ ਭਾਈ ਉਹ ਵਗ ਗਿਆ ਲੈ ਕੇ ਗਿਆ, ਤਾਂ ਜਦੋਂ ਬਹੁਤ ਦੂਰ ਲੰਘ ਗਿਆ ਤਾਂ ਉੱਥੋਂ ਗਾਹਾਂ ਰਸਤਾ ਫਟਣ ਫਟ ਰਿਹਾ ਸੀ, ਤਿੰਨ ਰਾਹ ਬਣੇ ਹੋਏ ਸੀ। ਉਹਨੇ ਸੋਚਿਆ ਵੀ ਤਿੰਨ ਰਾਹ ਬਣਦੇ ਨੇ, ਵੀ ਮੈਂ ਕਿੱਧਰ ਜਾਵਾਂ। ਦਿਮਾਗ ਲੜਾਇਆ ਉਹਨੇ, ਉਹ ਸਿੱਧੇ ਰਾਹ ਚੱਲ ਪਿਆ। ਤਾਂ ਉੱਧਰੋਂ ਕੋਈ ਬੰਦਾ ਆ ਰਿਹਾ, ਉਹਨੂੰ ਕਹਿਣ ਲੱਗਿਆ ਵੀ ਭਾਈ ਇਹ ਰਾਹ 'ਚ ਨਾ ਜਾ, ਵੀ ਆਹ ਡੰਡੀਆਂ ਤਾਂ ਹੀ ਪਾਈਆਂ ਨੇ, ਇਹ ਰਾਹ ਖਰਾਬ ਆ, ਇੱਥੇ ਸ਼ੇਰ ਰਹਿੰਦਾ। ਉਹ ਕਹਿਣ ਲੱਗਿਆ ਵੀ ਮੈਂ ਤਾਂ ਸਿੱਧੇ ਰਾਹ ਹੀ ਜਾਊਂ, ਚਾਹੇ ਸ਼ੇਰ ਆਵੇ ਕੁਛ ਆਵੇ ਦੇਖੀ ਜਾਊ। ਭਾਈ ਵਗ ਗਿਆ, ਤੁਰਿਆ ਜਾਂਦਾ। ਜਦੋਂ ਗਿਆ ਤਾਂ ਕੀ ਦੇਖਦਾ, ਗਾਹਾਂ ਸ਼ੇਰ ਦੇਖਿਆ ਜਦੋਂ ਉਹਨੇ ਖੜ੍ਹਾ, ਤਾਂ ਉਹਨੇ ਪਹਿਲਾਂ ਹੀ ਸ਼ੇਰ ਨੂੰ ਮੌਕਾ ਦੇਖ ਕੇ ਗਿੱਚੀ 'ਚ ਜਿਹੜੇ ਉਹਦੇ ਵੱਡੇ ਵੱਡੇ ਵਾਲ ਵਧੇ ਹੋਏ ਤੇ ਇਹਨੂੰ ਉਹਨੂੰ ਹੱਥ ਪਾ ਕੇ ਮੁੰਡੇ ਨੇ ਉੱਥੋਂ ਚੱਕ ਕੇ ਕੋਈ ਡੰਡਾ ਉਹਦੇ ਲੱਗਿਆ ਮਾਰਨ। ਜਦੋਂ ਉਹ ਸੋਟੀ ਮਾਰਿਆ ਕਰੇ, ਸੋਟੀ ਦੀ ਤਲਵਾਰ ਬਣ ਜਿਆ ਕਰੇ। ਕਿਉਂ ਇੰਨੇ ਲੋਕਾਂ ਦਾ ਆਸ਼ੀਰਵਾਦ ਉਹਦੇ ਨਾਲ, ਜਿਨ੍ਹਾਂ ਨੂੰ ਆਪਦੇ ਘਰੇ ਭੇਜ ਕੇ ਆਇਆ ਤੀ ਰਾਜੇ ਨੇ ਛੁੱਟੀ ਦਵਾ ਕੇ।
ਤਾਂ ਭਾਈ ਮੁੰਡੇ ਨੇ ਸ਼ੇਰ ਮਾਰਤਾ। ਮਾਰਿਆ ਹੋਇਆ ਤਾਂ ਹੁਣ ਤੁਰਿਆ ਜਾਂਦਾ ਗਾਹਾਂ, ਉਹਨੂੰ ਕੋਈ ਵਪਾਰੀ ਮਿਲਿਆ, ਵਪਾਰੀਆਂ ਦਾ ਘਰ ਸੀ। ਉਹ ਕਹਿਣ ਲੱਗੇ ਵੀ ਭਾਈ ਤੂੰ ਇੱਧਰੋਂ ਆਇਆ ਵੀ ਇੱਧਰ ਤਾਂ ਸ਼ੇਰ ਨਹੀਂ ਜਾਣ ਦਿੰਦਾ ਕਿਸੇ ਨੂੰ, ਖਾ ਜਾਂਦਾ। ਉਹ ਕਹਿੰਦਾ ਮੈਂ ਤਾਂ ਮਾਰਤਾ ਸ਼ੇਰ। ਕਹਿੰਦੇ ਮਾਰਤਾ? ਕਹਿੰਦੇ ਇੰਨਾ ਬਹਾਦਰ? ਕਹਿੰਦੇ ਸਾਡੀ ਕੁੜੀ ਦਾ, ਆਪਦੀ ਧੀ ਦਾ ਤੈਨੂੰ ਰਿਸ਼ਤਾ ਦਿੰਦੇ ਹਾਂ ਅਸੀਂ, ਐਡੇ ਬਹਾਦਰ ਨੂੰ। ਉਹ ਕਹਿੰਦਾ ਮੇਰੀ ਸੁਣ ਲਓ ਗੱਲ ਵੀ ਮੈਂ ਤਾਂ ਬਹੁਤ ਜ਼ਰੂਰੀ ਕੰਮ ਜਾ ਰਿਹਾ, ਪਤਾ ਨਹੀਂ ਮੁੜੂੰਗਾ ਖਾਨੀ ਮੁੜੂ ਖਾਨੀ ਨਾ, ਵੀ ਜੇ ਮੈਂ ਮੁੜਿਆ ਤਾਂ ਆ ਕੇ ਤੁਹਾਡੀ ਧੀ ਨਾਲ ਵਿਆਹ ਕਰਾ ਲੂੰਗਾ, ਇਹਨੂੰ ਇਹਦਾ ਡੋਲਾ ਲੈ ਜੂੰਗਾ। ਉਹ ਕਹਿੰਦੇ ਵੀ ਚੱਲ ਠੀਕ ਹੈ, ਕੁੜੀ ਸਾਡੀ ਤੇਰੀ ਰਹੀ। ਹੁਣ ਭਾਈ ਉਹ ਗਾਹਾਂ ਗਿਆ ਤਾਂ ਰਾਜਾ ਰਾਜੇ ਤੱਕ ਗੱਲ ਪਹੁੰਚ ਗਈ ਵੀ ਸ਼ੇਰ ਮਾਰਤਾ, ਸ਼ੇਰ ਮਾਰਤਾ। ਰਾਜਾ ਖੜਾ ਮੂਹਰੇ, ਉਹਨੂੰ ਕਹਿਣ ਲੱਗਿਆ ਵੀ ਤੈਂ ਜਵਾਨਾ ਸ਼ੇਰ ਮਾਰਤਾ? ਉਹ ਕਹਿੰਦਾ ਹਾਂ ਜੀ। ਕਹਿੰਦਾ ਫਿਰ ਮੇਰੀ ਧੀ ਦਾ ਤੈਨੂੰ ਡੋਲਾ ਦਿੰਨਾ ਮੈਂ, ਤੂੰ ਨੌਜਵਾਨ ਬਹਾਦਰ ਮੁੰਡਾ ਹੈ। ਉਹ ਕਹਿੰਦਾ ਮਹਾਰਾਜ ਮੇਰੀ ਇੱਕੋ ਹੀ ਗੱਲ ਹੈ ਜੀ, ਵੀ ਮੈਂ ਤਾਂ ਕੋਈ ਖਾਸ ਕੰਮ 'ਚ ਆ ਰਿਹਾ, ਕੋਈ ਚੀਜ਼ ਲੈਣ, ਵੀ ਪਤਾ ਨਹੀਂ ਮੈਂ ਮੁੜੂੰ ਪਤਾ ਨਹੀਂ ਨਾ, ਜੇ ਮੁੜਿਆ ਆ ਤਾਂ ਮੁੜਦਾ ਹੋਇਆ ਤੁਹਾਡੀ ਧੀ ਦਾ ਡੋਲਾ ਲੈ ਜੂੰਗਾ। ਹੁਣ ਭਾਈ ਉਹ ਜਾਂਦਾ ਗਾਹਾਂ, ਇੱਕ ਕੋਈ ਹੋਰ ਸੇਠ ਮਹਾਜਨ, ਉਹ ਕਹਿਣ ਲੱਗਿਆ ਵੀ ਭਾਈ ਕਹਿੰਦੇ ਨੇ ਤੂੰ ਸ਼ੇਰ ਮਾਰ ਕੇ ਆਇਆ। ਉਹ ਕਹਿੰਦਾ ਹਾਂ ਮੈਂ ਮਾਰਿਆ ਆ। ਕਹਿੰਦਾ ਫਿਰ ਮੇਰੀ ਧੀ ਦਾ ਡੋਲਾ ਤੈਨੂੰ ਦਿੱਤਾ ਮੈਂ, ਬਹਾਦਰ ਮੁੰਡੇ ਨੂੰ। ਉਹਨਾਂ ਨੂੰ ਵੀ ਉਹੀ ਕਹਿਤਾ ਵੀ ਜਖਾਨੀ ਮੈਂ ਮੁੜ ਕੇ ਆਊਂ ਖਾਨੀ ਨਾ, ਵੀ ਜੇ ਮੈਂ ਮੁੜਿਆ ਆ ਤਾਂ ਤੁਹਾਡਾ ਕੁੜੀ ਦਾ ਤੁਹਾਡੀ ਦਾ ਡੋਲਾ ਲੈ ਜੂੰਗਾ। ਹੁਣ ਭਾਈ ਉਹ ਜਿਉਂ ਤੁਰਿਆ ਗਾਹਾਂ, ਇੱਕ ਬਹੁਤ ਸੋਹਣਾ ਜੰਗਲ ਦੇ ਵਿੱਚ ਮਹਿਲ ਦੇਖਦਾ। ਉਹ ਮਹਿਲ ਦੇ ਵਿੱਚ ਜਾ ਵੜਿਆ। ਜਦੋਂ ਮਹਿਲ 'ਚ ਗਿਆ ਤਾਂ ਉੱਥੇ ਇੱਕ ਦਿਓ ਉਹਦੀ ਇੱਕ ਨੌਜਵਾਨ ਕੁੜੀ ਬਹੁਤ ਸੁੰਦਰ ਰਹਿੰਦੀ ਹੈ, ਕੁੜੀ ਬਹੁਤ ਸਮਝਦਾਰ। ਉਹ ਕਹਿਣ ਲੱਗਿਆ, ਕਿਉਂ ਗੱਲ ਸਾਰੇ ਉੱਡਦੀ ਉੱਡਦੀ ਉੱਡ ਗਈ ਵੀ ਸ਼ੇਰ ਮਾਰਤਾ ਮੁੰਡੇ ਨੇ। ਉਹ ਕਹਿੰਦਾ ਭਾਈ ਊਂ ਤਾਂ ਮੈਂ ਕਿਸੇ ਨੂੰ ਛੱਡਦਾ ਨਹੀਂ ਹੁੰਦਾ, ਵੀ ਤੂੰ ਸ਼ੇਰ ਮਾਰ ਕੇ ਆਇਆ, ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਵੀ ਮੈਂ ਮੇਰੀ ਕੁੜੀ ਦਾ ਵਿਆਹ ਕਰੂੰ ਤੇਰੇ ਨਾਲ, ਬਹਾਦਰ ਬੰਦਾ ਚਾਹੀਦਾ ਤੀ ਮੈਨੂੰ। ਉਹ ਕਹਿੰਦਾ ਦੇਖੋ ਜੀ ਮੇਰੀ ਅਰਜ਼ ਹੈ ਵੀ ਮੈਂ ਬਹੁਤ ਜ਼ਰੂਰੀ ਚੀਜ਼ ਲੈਣ ਜਾਂਦਾ, ਜੇ ਤਾਂ ਮੈਂ ਲੈ ਆਇਆ ਤਾਂ ਠੀਕ ਹੈ, ਡੋਲਾ ਲੈ ਜੂੰ, ਵੀ ਨਹੀਂ ਮੇਰਾ ਕੋਈ ਪਤਾ ਨਹੀਂ ਮੈਂ ਮੈਂ ਵਾਪਸ ਮੁੜਾਂ ਜਾਂ ਨਾ ਮੁੜਾਂ। ਉਹ ਕੁੜੀ ਕਹਿਣ ਲੱਗੀ ਦਿਓ ਦੀ, ਕਹਿੰਦੀ ਬਾਪੂ ਇਹਨੂੰ ਐਂ ਤਾਂ ਪੁੱਛ ਵੀ ਇਹ ਲੈਣ ਕੀ ਜਾਂਦਾ। ਕਹਿੰਦੀ ਤੇਤੀ ਹਜ਼ਾਰ ਕਰੋੜ ਤਾਂ ਆਪਣੇ ਘਰੇ ਚੀਜ਼ ਪਈ ਐ। ਉਹਨੂੰ ਪੁੱਛਣ ਲੱਗਿਆ ਵੀ ਹਾਂ ਭਾਈ, ਤੂੰ ਕੀ ਲੈਣ ਜਾਂਦਾ? ਉਹ ਕਹਿੰਦਾ ਮੈਂ ਤਾਂ ਕੇਤਕੀ ਦਾ ਫੁੱਲ ਲੈਣ ਜਾਂਦਾ। ਦਿਓ ਕਹਿੰਦਾ ਵੀ ਕੇਤਕੀ ਦਾ ਫੁੱਲ ਇੱਥੇ ਨਹੀਂ ਤੈਨੂੰ ਮਿਲਦਾ, ਵੀ ਤੂੰ ਆਹ ਪਾਸੇ ਨੂੰ ਸਿੱਧਾ ਤੁਰਿਆ ਜਾ, ਗਾਹਾਂ ਨਦੀ ਆਊਗੀ, ਨਦੀ ਦੇ ਉੱਤੇ ਇੱਕ ਸੰਤ ਸਾਧੂ ਸੰਤ ਰਹਿੰਦਾ, ਵੀ ਉਹਦੀ ਝੌਂਪੜੀ 'ਚ ਵਗ ਜੀ, ਤੇਰਾ ਕੰਮ ਉੱਥੇ ਠੀਕ ਆਊਗਾ। ਤਾਂ ਉਹ ਜਦੋਂ ਭਾਈ ਗਿਆ ਦੱਸੇ ਅਨੁਸਾਰ, ਤਾਂ ਗਾਹਾਂ ਇੱਕ ਝੌਂਪੜੀ, ਮੰਜੇ ਦੇ ਉੱਤੇ ਇੱਕ ਕਰੰਗ ਪਿਆ। ਪਹਿਲਾਂ ਤਾਂ ਮੁੰਡਾ ਡਰ ਗਿਆ, ਫੇਰ ਉਹਨੇ ਦੇਖਿਆ, ਉਹ ਲੱ ਉਵੇਂ ਹੀ ਕਰੰਗ ਦੀਆਂ ਲੱਤਾਂ ਬਾਹਾਂ ਘੁੱਟਣ ਲੱਗ ਗਿਆ। ਜਦੋਂ ਘੁੱਟਣ ਲੱਗਿਆ ਤਾਂ ਭਾਈ ਉਹਦੇ 'ਚ ਤਾਂ ਸਾਹ ਆ ਗਏ, ਤਾਂ ਬੰਦਾ ਬਣ ਗਿਆ। ਬੰਦਾ ਬਣਿਆ ਹੋਇਆ ਤਾਂ ਉਹ ਕਹਿਣ ਲੱਗਿਆ ਵੀ ਮੈਂ ਬੇਟਾ ਬਹੁਤ ਖੁਸ਼ ਹਾਂ ਤੇਰੀ ਸੇਵਾ ਤੋਂ, ਵੀ ਮੰਗ ਤੂੰ ਕੀ ਮੰਗਦਾ। ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਮਹਾਰਾਜ, ਮੈਂ ਤਾਂ ਬੜੀ ਦੂਰੋਂ ਆਇਆ, ਵੀ ਮੈਨੂੰ ਤਾਂ ਕੇਤਕੀ ਦਾ ਫੁੱਲ ਚਾਹੀਦਾ। ਉਹ ਕਹਿੰਦਾ ਕੇਤਕੀ ਦਾ ਫੁੱਲ ਤਾਂ ਤੈਨੂੰ ਮਿਲ ਜੂ, ਕਹਿੰਦਾ ਕਰਮ ਤੇਰੇ ਮੂਹਰੇ ਵੀ ਚੰਗੇ ਨੇ, ਮਗਰ ਵੀ ਚੰਗੇ ਹੀ ਤੇ। ਕਹਿੰਦਾ ਤੂੰ ਇੱਥੇ ਬੈਠ, ਕਹਿੰਦਾ ਇੱਥੇ ਆਉਣਗੀਆਂ ਪਰੀਆਂ ਨਹਾਉਣ ਇੱਥੇ ਨਦੀ 'ਤੇ, ਉਹ ਆਪਦੇ ਕੱਪੜੇ ਲਾਹੁਣਗੀਆਂ ਉੱਥੇ, ਕਹਿੰਦਾ ਆਉਣ ਵਾਲੀਆਂ ਨੇ, ਕਹਿੰਦਾ ਮੈਂ ਤੈਨੂੰ ਮੱਖੀ ਬਣਾ ਕੇ ਉੱਥੇ ਬਿਠਾਉਣਾ, ਮੈਂ ਚੁਟਕੀ ਮਾਰੂੰਗਾ, ਤੂੰ ਚੱਕ ਕੇ ਕੱਪੜੇ ਮੁੰਡਾ ਬਣ ਜਾਏਗਾ, ਚੱਕ ਕੇ ਕੱਪੜੇ ਕੁਟੀਆ 'ਚ ਆ ਵੜੀ। ਉਹ ਕਹਿੰਦਾ ਠੀਕ ਹੈ। ਤਾਂ ਭਾਈ ਉਹਨੇ ਤਾਂ ਮੱਖੀ ਬਣਾ ਕੇ ਸਾਧੂ ਨੇ ਉੱਥੇ ਬਿਠਾਤਾ ਮੁੰਡਾ। ਪਰੀਆਂ ਆਈਆਂ, ਕੱਪੜੇ ਲਾਹ ਕੇ ਧਰ ਕੇ ਨਹਾਉਣ ਲੱਗ ਗਈਆਂ। ਜਿਹੜੀ ਕੇਤਕੀ ਤੀ ਉਹ ਕਹਿਣ ਲੱਗੀ ਦੂਜੀਆਂ ਨੂੰ, ਕਹਿੰਦੀ ਅੱਜ ਤਾਂ ਆਪਣੇ ਤੇ ਕੋਈ ਸਾਜ਼ਿਸ਼ ਹੁੰਦੀ ਲੱਗਦੀ ਹੈ ਮੈਨੂੰ। ਉਹ ਕਹਿਣ ਲੱਗੀਆਂ ਦੂਜੀਆਂ, ਕਹਿੰਦੀ ਕੀ ਹੁੰਦਾ? ਕਹਿੰਦੀ ਐਵੇਂ ਬੋਲੀ ਜਾਂਦੀ ਆ ਤੂੰ ਤਾਂ, ਕਹਿੰਦੀ ਕਿਧਰੇ ਨਹੀਂ ਕੁਛ, ਚਲੋ ਨਹਾ ਕੇ ਮੁੜੀਏ ਛੇਤੀ ਛੇਤੀ। ਉਹ ਕਹਿੰਦੀ ਨਾ ਕੋਈ ਪਹਿਰਾ ਅੱਜ ਆਪਣੇ ਤੇ। ਚਲੋ ਜੀ, ਕਰਦੀਆਂ ਕਰਦੀਆਂ ਨਹਾਉਣ ਲੱਗ ਗਈਆਂ। ਸਾਧੂ ਨੇ ਚੁਟਕੀ ਮਾਰੀ, ਮੁੰਡਾ ਤਾਂ ਮੱਖੀ ਤੋਂ ਚੁਟ ਬਣ ਗਿਆ। ਚੁਟਕੀ ਮਾਰੀ ਤੋਂ ਮੁੰਡਾ ਚੱਕ ਕੇ ਕੱਪੜੇ ਫਟਾਫਟ ਝੌਂਪੜੀ 'ਚ ਆ ਗਿਆ। ਤਾਂ ਉਹ ਨੇੜੇ ਆ ਕੇ ਕਹਿਣ ਲੱਗੀਆਂ ਹੱਥ ਜੋੜ ਕੇ, ਕਹਿੰਦੀ ਮਹਾਰਾਜ ਪਿਤਾ ਜੀ, ਸਾਡਾ ਚੋਰ ਆ ਵੜਿਆ ਤੁਹਾਡੀ ਕੁਟੀਆ 'ਚ, ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਤਾਂ ਬੇਪਰਦ ਖੜ੍ਹੇ ਹਾਂ ਪਾਣੀ 'ਚ, ਸਾਡੇ ਕੱਪੜੇ ਦਵਾ ਦਿਓ। ਉਹ ਕਹਿੰਦਾ ਭਾਈ ਅੱਗੇ ਨਾ ਪਿੱਛੇ ਕਦੇ ਤੁਸੀਂ ਦੇਖਿਆ, ਇੱਥੇ ਤਾਂ ਕੋਈ ਬੰਦਾ ਊਈਂ ਨਹੀਂ ਆਉਂਦਾ ਕਿਸੇ ਪਾਸੇ। ਕਹਿੰਦੀ ਨਾ ਹਾੜੇ ਹਾੜੇ, ਕਹਿੰਦੀ ਅਸੀਂ ਬਹੁਤ ਤੁਹਾਨੂੰ ਮੱਥਾ ਟੇਕਦੇ ਹਾਂ, ਹੱਥ ਜੋੜਦੇ ਹਾਂ, ਵੀ ਸਾਵਾਂ ਬੰਦਾ ਤੁਹਾਡੇ ਅੰਦਰ ਹੈ। ਉਹ ਕਹਿੰਦਾ ਫਿਰ ਭਾਈ ਉਹਦੇ ਨਾਲ ਗੱਲਬਾਤ ਕਰ ਕਰਾ ਦਿੰਨਾ, ਕੀ ਚਾਹੁੰਦਾ ਉਹ। ਉਹਨੂੰ ਕਹਿੰਦਾ ਆ ਜਾ ਭਾਈ, ਤੂੰ ਕੌਣ ਹੈ, ਨਿਕਲਿਆ ਇਹਨਾਂ ਦੇ ਕੱਪੜੇ ਲੈ ਕੇ। ਉਹ ਕਹਿਣ ਲੱਗਿਆ ਜੀ ਮੈਨੂੰ ਵੀ ਗੁਰੂ ਨੂੰ ਤਾਂ ਉਹਨੇ ਦੱਸਿਆ ਹੀ ਹੋਇਆ ਤੇ ਮੈਂ ਕੇਤਕੀ ਦੇ ਫੁੱਲ ਲੈਣ ਆਇਆ।
ਸਾਧੂ ਪਰੀਆਂ ਨੂੰ ਕਹਿਣ ਲੱਗਿਆ ਵੀ ਤੁਸੀਂ ਭਾਈ ਇਹਦੇ ਨਾਲ ਬਚਨ ਵਿਲਾਸ ਕਰ ਲਓ, ਵੀ ਜੋ ਕੁਛ ਇਹ ਕਹਿੰਦਾ ਹੈ। ਉਹ ਕਹਿੰਦੀ ਚਲੋ ਵੀ ਅਸੀਂ ਵਾਪਸ ਆਉਂਦੇ ਹਾਂ, ਸਾਡੇ ਕੱਪੜੇ ਦੇ ਦਿਓ। ਤਾਂ ਸਾਧੂ ਕਹਿੰਦਾ ਵੀ ਦੇ ਦੇ ਭਾਈ ਕੱਪੜੇ, ਇਹ ਆਉਣਗੀਆਂ। ਕੱਪੜੇ ਦੇ ਤੇ ਪਾ ਲਏ, ਪਾ ਕੇ ਆ ਗਈਆਂ। ਉਹ ਕਹਿਣ ਲੱਗਿਆ ਸਾਧੂ ਕਹਿੰਦਾ ਵੀ ਭਾਈ ਇਹ ਤਾਂ ਕੇਤਕੀ ਨੂੰ ਲੈਣ ਆਇਆ। ਕੇਤਕੀ ਤੀ ਪਰੀ ਦਾ ਨਾਂ। ਉਹ ਕਹਿਣ ਲੱਗੀਆਂ ਵੀ ਫਿਰ ਅਸੀਂ ਕੱਪੜੇ ਬਦਲ ਕੇ ਸਵੇਰੇ ਆਵਾਂਗੇ ਬਾਬਾ। ਉਹ ਕਹਿੰਦਾ ਠੀਕ ਹੈ। ਹੁਣ ਉਹ ਬਾਗੀਆਂ, ਜਦੋਂ ਤੜਕੇ ਆਈਆਂ ਤਾਂ ਉਹ ਸਾਧੂ ਮੁੰਡੇ ਨੂੰ ਕਹਿਣ ਲੱਗਿਆ ਵੀ ਭਾਈ ਇਹ ਚਾਲ ਚੱਲਣਗੀਆਂ ਹੁਣ, ਇਹ ਸਾਰੀਆਂ ਦੇ ਇੱਕੋ ਜਿਹੇ ਕੱਪੜੇ ਪਾਏ ਹੋਣਗੇ, ਇੱਕ ਜਿਹੜੀ ਕੇਤਕੀ ਹੈ ਉਹਦੇ ਕੱਲੀ ਦੇ ਨਾ ਮਾਤਰ ਮਾਮੂਲੀ ਜਿਹਾ ਲਾਈਨਾਂ ਹੋਣਗੀਆਂ ਕੱਪੜਿਆਂ 'ਚ, ਦੂਜੀਆਂ ਦੇ ਪਲੇਨ ਹੋਣਗੇ, ਵਿੱਚ ਇੱਕੋ ਜਿਹੇ ਫੁੱਲ ਬੂਟੀਆਂ ਹੋਣਗੇ, ਉਹਦੇ ਲਾਈਨਾਂ ਹੋਣਗੀਆਂ। ਕੱਲੀ ਕੱਲੀ ਨੂੰ ਗਹੁ ਨਾਲ ਦੇਖੀ, ਕਾਹਲੀ ਨਾ ਕਰੀ, ਚਾਹੇ ਘੰਟਾ ਲਾ ਦੀ ਇੱਕ ਜਾਣੀ ਕੋਲੇ। ਉਹ ਕਹਿੰਦਾ ਠੀਕ ਹੈ। ਚਲੋ ਜੀ ਆਈਆਂ, ਮੁੰਡਾ ਫਿਰਦਾ ਵਿੱਚ, ਉਹਨੇ ਉਹ ਫੜ ਲਈ, ਪਛਾਣ ਲਈ ਜਿਹਦੇ ਲਾਈਨਾਂ 'ਤੇ, ਉਹਨੇ ਉਹਨੂੰ ਹੱਥ ਲਾਤਾ। ਕਹਿੰਦੀਆਂ ਇਹ ਤਾਂ ਕੇਤਕੀ ਨਹੀਂ ਹੈ, ਗਲਤ ਹੱਥ ਲਾਤਾ। ਸਾਧੂ ਕਹਿੰਦਾ ਭਾਈ ਸਵੇਰ ਦਾ ਟਾਈਮ ਹੈ, ਝੂਠ ਨਾ ਬੋਲੋ, ਇਹਨੇ ਸਹੀ ਹੱਥ ਲਾਇਆ। ਕਹਿੰਦੀ ਚਲੋ ਕੋਈ ਨਾ, ਅਸੀਂ ਦੂਜਾ ਵਚਨ ਦੱਸੋ। ਉਹ ਕਹਿੰਦਾ ਕੱਲ੍ਹ ਨੂੰ ਫੇਰ ਆ ਜਿਓ। ਕਹਿੰਦੀ ਅਸੀਂ ਤਾਂ ਤਿੰਨ ਵਚਨਾਂ ਤੇ ਦੇਵਾਂਗੇ। ਉਹ ਕਹਿੰਦਾ ਕੋਈ ਨਾ ਤਿੰਨ ਕਰ ਲਓ। ਤਾਂ ਭਾਈ ਹੁਣ ਦੂਜੇ ਦਿਨ ਫੇਰ ਆ ਗਈਆਂ। ਸਾਧੂ ਮੁੰਡੇ ਨੂੰ ਕਹਿਣ ਲੱਗਿਆ ਇਹ ਅੱਜ ਫੇਰ ਹੇਰਾ ਫੇਰੀ ਕਰਨਗੀਆਂ। ਕਹਿੰਦਾ ਸਾਰੀਆਂ ਦੇ ਇੱਕੋ ਜਿਹੇ ਬੂਟੀਆਂ, ਇੱਕੋ ਜਿਹੇ ਰੰਗ ਕੱਪੜਿਆਂ ਦੇ ਨੇ। ਕਹਿੰਦਾ ਜਿਹੜੀ ਕੇਤਕੀ ਹੈ ਨਾ ਉਹਦੇ ਮਾਮੂਲੀ ਜਿਹਾ ਫੁੱਲ ਛੋਟਾ ਹੋਊਗਾ, ਸਾਰਾ ਕੁਛ ਉਵੇਂ ਹੀ ਹੋਊ ਦੂਜੀਆਂ ਵਾਂਗੂ। ਕਹਿੰਦਾ ਇਹ ਧਿਆਨ ਰੱਖਣਾ ਵੀ ਛੋਟੇ ਫੁੱਲ ਵਾਲੀ ਦੇ ਹੱਥ ਲਾਉਣਾ। ਭਾਈ ਮੁੰਡੇ ਨੇ ਭਾਲਦੇ ਭਾਲਦੇ ਨੇ ਫੇਰ ਉਹਦੇ ਤੇ ਲਾਤਾ ਕੇਤਕੀ ਤੇ। ਕਹਿੰਦੀਆਂ ਚਲੋ ਜੀ ਹੁਣ ਤੀਜਾ ਵਚਨ ਕੱਲ੍ਹ ਨੂੰ। ਤੀਜਾ ਵੀ ਆ ਗਿਆ, ਮੁੰਡੇ ਨੇ ਫੇਰ ਕੇਤਕੀ ਤੇ ਹੱਥ ਲਾਤਾ ਤੀਜੇ ਦਿਨ। ਸਾਧੂ ਕਹਿੰਦਾ ਹੁਣ ਤਾਂ ਦੇ ਦਿਓ, ਹੁਣ ਤਾਂ ਤੁਹਾਨੂੰ ਦੇਣੀ ਪਊਗੀ ਕੇਤਕੀ। ਚਲੋ ਜੀ ਕੇਤਕੀ ਆਪ ਹੀ ਆ ਗਈ। ਉਹਨੂੰ ਕਹਿਣ ਲੱਗੀ ਵੀ ਕੀ ਹੈ ਤੇਰੇ ਕੋਲੇ, ਕੋਈ ਹਾਥੀ ਘੋੜਾ ਬੱਘੀ ਕੁਛ ਹੈ ਜਾਣ ਨੂੰ? ਉਹ ਕਹਿੰਦਾ ਮੈਂ ਤਾਂ ਪੈਦਲ ਆਇਆ ਤੀ, ਹੋਰ ਮੇਰੇ ਕੋਲੇ ਕੁਛ ਨਹੀਂ। ਕਹਿੰਦਾ ਬਸ ਜਾਂ ਮੇਰੇ ਕੋਲੇ ਮੇਰਾ ਦਿਮਾਗ ਹੈ, ਕਹਿੰਦਾ ਜਾਂ ਹੱਥ ਨੇ ਦੋ, ਹੱਥ ਪੈਰ ਨੇ ਦੋ। ਉਹ ਕਹਿੰਦੀ ਚੰਗਾ ਫਿਰ ਬੈਠ ਮੇਰੇ ਫਰਾਂ 'ਤੇ। ਬਿਠਾ ਕੇ ਉੱਡ ਕੇ ਆ ਗਈ। ਆਏ ਹੋਏ ਜਦੋਂ ਤਾਂ ਉੱਥੇ ਰਾਜੇ ਦੇ ਆ ਗਏ। ਰਾਜੇ ਦਿਓ ਰਾਜੇ ਨੇ ਆਪਦੀ ਧੀ ਦਾ ਡੋਲਾ ਦਿੱਤਾ, ਬਹੁਤ ਖੁਸ਼ ਹੋਈਆਂ ਉਹ।
ਤਾਂ ਨਾ ਪਹਿਲਾਂ ਉਹ ਆ ਗਏ ਉੱਥੋਂ ਦਿਓ ਦੇ, ਰਾਜੇ ਦੇ ਫੇਰ ਆਉਣਗੇ, ਪਹਿਲਾਂ ਦਿਓ ਦੇ ਆ ਗਏ। ਦਿਓ ਦੀ ਧੀ ਦਾ ਡੋਲਾ ਲੈ ਕੇ ਉਹ ਕਹਿਣ ਲੱਗੀ ਦਿਓ ਦੀ ਕੁੜੀ, ਕਹਿੰਦੀ ਤੂੰ ਮੇਰਾ ਬਾਪ ਤੈਨੂੰ ਜਦੋਂ ਪੁੱਛੂਗਾ ਨਾ ਵੀ ਕੁਛ ਦੇਵਾਂ ਤੈਨੂੰ ਕੀ ਦੇਵਾਂ, ਕਹਿੰਦੀ ਢੋਲਕੀ ਮੰਗ ਲਈ। ਉਹ ਕਹਿੰਦਾ ਢੋਲਕੀ 'ਚ ਕੋਈ ਕਰਾਮਾਤ ਹੈ? ਕਹਿੰਦੀ ਵਾਹ ਵੀ ਵਾਹ ਤੇਰੇ, ਢੋਲਕੀ ਤਾਂ ਕਹਿੰਦੀ ਹਰ ਧਾਰਮਿਕ ਸਥਾਨ 'ਤੇ ਢੋਲਕੀ ਵੱਜਦੀ ਆ। ਉਹ ਕਹਿੰਦਾ ਵਜਾਉਂਦੇ ਨੂੰ ਤਾਂ ਮੈਨੂੰ ਸੰਗ ਲੱਗੂ। ਕਹਿੰਦੀ ਤਾਂ ਐਂ ਸਾਰਾ ਦਿਨ ਤਾਂ ਨਹੀਂ ਵਜਾਉਣੀ। ਕਹਿੰਦੀ ਕਰਾਮਾਤੀ ਢੋਲਕੀ ਆ, ਤੂੰ ਲੈ ਚੱਲ। ਸਭ ਮੰਦਰਾਂ ਗੁਰਦੁਆਰਿਆਂ 'ਚ ਕਹਿੰਦੀ ਢੋਲਕੀਆਂ ਹੀ ਵੱਜਦੀਆਂ ਨੇ। ਲੈ ਲਈ ਭਾਈ। ਉਹ ਜਦੋਂ ਜਾਣ ਲੱਗਿਆ ਦਿਓ ਕਹਿੰਦਾ ਵੀ ਮੰਗ ਭਾਈ ਕੀ ਮੰਗਣਾ? ਕਹਿੰਦਾ ਮੈਨੂੰ ਤਾਂ ਢੋਲਕੀ ਦੇ ਦੇ। ਚਲੋ ਉਹ ਕਹਿੰਦਾ ਦੇਣੀ ਤਾਂ ਹੈ ਨਹੀਂ ਤੀ, ਲੈ ਜਾ। ਤਾਂ ਭਾਈ ਗਾਹਾਂ ਰਾਜੇ ਦੇ ਆ ਗਏ। ਰਾਜੇ ਦੀ ਕੁੜੀ ਕਹਿੰਦੀ ਮੇਰੇ ਪਿਓ ਤੋਂ ਘੋੜਾ ਮੰਗ ਲਈ, ਹੋਰ ਕੁਛ ਨਾ ਮੰਗੀ। ਭਾਈ ਉੱਥੋਂ ਵੀ ਘੋੜਾ ਮੰਗਿਆ, ਚੜ੍ਹ ਕੇ ਘੋੜੇ 'ਤੇ ਉਹ ਤਾਂ ਆਕਾਸ਼ 'ਤੇ ਪਹੁੰਚ ਗਈਆਂ, ਬਿੰਦ 'ਚ ਸੇਠ ਦੇ ਘਰੇ ਆ ਗਈਆਂ। ਗਾਹਾਂ ਸੇਠ ਦੀ ਕੁੜੀ ਕਹਿਣ ਲੱਗੀ ਵੀ ਤੂੰ ਮੇਰੇ ਪਿਓ ਤੋਂ ਛੰਨਾ ਮੰਗ ਲਈ, ਛੰਨਾ ਹੈ। ਉਹ ਕਹਿੰਦਾ ਕਰਾਮਾਤ ਕੀ ਹੈ? ਕਹਿੰਦੀ ਪੁੱਛੀ ਨਾ, ਬਹੁਤ ਕਰਾਮਾਤੀ ਛੰਨਾ ਹੈ। ਉਹ ਕਹਿੰਦਾ ਅੱਛਾ। ਚਲੋ ਜੀ, ਜਾਂਦੇ ਨੇ ਹੁਣ ਘੋੜੇ 'ਤੇ ਚੜ੍ਹੇ ਸਾਰੇ। ਤਾਂ ਹੁਣ ਉਹ ਚਾਰੇ ਜਾਣੀਆਂ ਉਹ ਹੋ ਗਈਆਂ, ਮੁੰਡਾ ਘੋੜੇ 'ਤੇ ਚੜ੍ਹੇ ਤਾਂ ਘੋੜੇ ਨੇ ਤਾਂ ਜਾ ਕੇ ਸਿੱਧਾ ਜਿੱਥੇ ਮੁੰਡੇ ਦਾ ਘਰ ਤੀ, ਟੁੱਟਿਆ ਫੁੱਟਿਆ ਕੱਚਾ ਜਿਹਾ ਘਰ ਵਿਚਾਰੇ ਦਾ, ਉੱਥੇ ਲਾਤੇ। ਬਾਗੇ ਅੰਦਰ ਜਾ ਕੇ ਜਦੋਂ ਹੋ ਗਿਆ ਮਹੀਨਾ ਸਾਰਾ ਰਹਿੰਦਿਆਂ ਨੂੰ, ਕਿਸੇ ਨੇ ਦੱਸਤਾ ਵੀ ਕੇਤਕੀ ਦੇ ਫੁੱਲਾਂ ਵਾਲਾ ਤਾਂ ਤੁਰਿਆ ਫਿਰਦਾ, ਵੀ ਕੋਈ ਫੁੱਲ ਲੈ ਕੇ ਨਹੀਂ ਆਇਆ। ਰਾਜੇ ਨੂੰ ਦੱਸਤਾ। ਰਾਜੇ ਨੇ ਤੋਰਿਆ ਵਜ਼ੀਰ ਵੀ ਲਿਆ ਬੁਲਾ ਕੇ। ਤਾਂ ਰਾਜਾ ਤਾਂ ਹਜੇ ਬੁਲਾਉਣ ਆਇਆ ਨਹੀਂ ਉਹਨੂੰ, ਉਦੋਂ ਪਹਿਲਾਂ ਨੈਣ ਲੰਘੀ ਜਾਂਦੀ ਸੀ। ਉਹ ਮੁੰਡੇ ਦੀ ਮਾਂ ਕਹਿ ਬੈਠੀ, ਕਹਿੰਦੀ ਕਿਹਦਾ ਸਿਰ ਕਰਕੇ ਆਉਣੀ ਹੁੰਦੀ ਆ? ਕਹਿੰਦੀ ਵਜ਼ੀਰ ਦੇ। ਉਹ ਕਹਿੰਦੀ ਮੇਰੀਆਂ ਨੂੰਹਾਂ ਦਾ ਵੀ ਕਰ ਜਿਆ ਕਰ। ਉਹ ਕਹਿੰਦੀ ਬੇਬੇ ਤੇਰੀਆਂ ਨੂੰਹਾਂ ਕਿਹੜੀਆਂ ਨੇ? ਉਹ ਕਹਿੰਦੀ ਕਿਉਂ, ਮੈਂ ਕੀ ਬਿਨਾਂ ਨੂੰਹਾਂ ਵਾਲੀਆਂ? ਕਹਿੰਦੀ ਤੂੰ ਦੇਖ ਮੇਰੀਆਂ ਨੂੰਹਾਂ ਦਾ ਕਰ ਸਿਰ। ਜਦੋਂ ਭਾਈ ਗਈ ਤਾਂ ਦੇਖਦੀ ਐ ਚਾਰ ਸੋਹਣੀ ਤੋਂ ਸੋਹਣੀ ਨੂੰਹ, ਜਿਹੜੀ ਪਰੀ ਤੀ ਉਹਦੇ ਤਾਂ ਸਿਉਨੇ ਦੇ ਵਾਲ, ਉਹ ਤਾਂ ਜਾਣ ਜਾਣ ਕੇ ਕੰਘੇ ਮਾਰ ਮਾਰ ਕੇ ਵਾਲ ਖਿੱਚੇ ਵੀ ਸਿਉਨਾ ਤੋੜ ਲਾਂ।
ਲੈ ਕੇ ਚੱਕ ਕੇ ਇਕੱਠੇ ਕਰਕੇ ਰਾਜੇ ਦੇ ਵਗ ਗਈ ਨੈਣ। ਤਾਂ ਕਹਿਣ ਲੱਗੀ ਉਹਨੂੰ ਵੀ ਮਹਾਰਾਜਾ, ਵਾਲ ਦੇਖੋ। ਉਹ ਕਹਿੰਦਾ ਵੀ ਕਿੱਧਰੋਂ ਆ ਗਏ ਹੋਣਗੇ ਹਵਾ ਹੁਵਾ 'ਚ, ਹਨੇਰੀ ਬੁੱਲੇ 'ਚ ਉੱਡ ਕੇ। ਕਹਿੰਦੀ, ਨਾ ਮਹਾਰਾਜ, ਸਿਉਨੇ ਦੇ ਵਾਲ ਨੇ। ਕਹਿੰਦੀ, ਪਰੀ ਹੈ ਬਹੁਤ। ਕਹਿੰਦੀ, ਸੋਡੇ ਮਹਿਲ 'ਚ ਤਾਂ ਉਨੀਆਂ ਸੋਹਣੀਆਂ ਰਾਣੀਆਂ ਨਹੀਂ ਜਿੰਨੀਆਂ ਬੁੜੀ ਦੇ ਘਰੇ ਚਾਰ ਨੂੰਹਾਂ ਸੋਹਣੀਆਂ ਨੇ। ਤਾਂ ਉੱਧਰੋਂ ਭਾਈ ਵਗ ਗਿਆ ਵਜ਼ੀਰ ਸੱਦਣ। ਸੱਦ ਲਿਆਇਆ ਮੁੰਡੇ ਨੂੰ। ਉਹਨੂੰ ਕਹਿੰਦਾ, ਭਾਈ ਤੂੰ ਲੈ ਕੇ ਨਹੀਂ ਆਇਆ ਕੇਤਕੀ ਦਾ ਫੁੱਲ? ਉਹ ਕਹਿੰਦਾ, ਜੀ ਲਿਆਇਆ, ਸਭ ਕੁਛ ਕਰਿਆ। ਕਹਿੰਦਾ, ਮੈਂ ਹੁਣੀ ਆਉਣਾ। ਜਾ ਕੇ ਪਰੀ ਨੂੰ ਕਹਿਣ ਲੱਗਿਆ ਵੀ ਮੇਰੇ ਤੋਂ ਕੇਤਕੀ ਦਾ ਫੁੱਲ ਮੰਗਦਾ। ਉਹ ਕਹਿੰਦੀ, ਉਹਨੂੰ ਐਂ ਕਹਿ ਦੇ ਵੀ ਦੋਹੀਂ ਪਾਸੇ ਖੰਭੇ ਗੱਡ ਦੇਵੇ ਬਹੁਤ ਲੰਬੇ, ਅੱਧ ਥਾਈਂ ਅੰਬਰ ਤੱਕ ਪਹੁੰਚ ਜਾਣ, ਵੀ ਉਹਦੇ ਉਹਦੇ ਉੱਤੇ ਪੀਂਘ ਪਾ ਦੇਵੇ, ਸਿਉਨੇ ਦੀ ਲੱਜ ਹੋਵੇ, ਸਿਉਨੇ ਦੀ ਫੱਟੀ ਹੋਵੇ। ਭਾਈ ਉਹਨੇ ਕਹਿ ਤਾ। ਤਾਂ ਰਾਜੇ ਨੇ ਤਾਂ ਹੁਣ ਘਾਟਾ ਤਾਂ ਕਾਹਦਾ ਤੇ ਉਹਨੇ ਤਾਂ ਦੋ ਦਿਨ 'ਚ ਤਿਆਰ ਕਰਾਤਾ। ਚੜ੍ਹ ਗਈ ਉਹਦੇ 'ਤੇ ਦਿਓ ਦੀ ਕੁੜੀ ਤੇ ਪਰੀ ਪੀਂਘ 'ਤੇ। ਜਦੋਂ ਮਾਰਿਆ ਇੱਕ ਝੂਟਾ ਉਹਨਾਂ ਨੇ, ਉਹ ਅੰਬਰ ਤੱਕ ਜਾ ਲੱਗੀਆਂ। ਜਦੋਂ ਵਾਪਸ ਮੁੜ ਕੇ ਆਈਆਂ ਹੱਥ ਬੰਨ੍ਹ ਕੇ ਦੋਨੇ, ਪਰੀ ਕਹਿਣ ਲੱਗੀ, ਕਹਿੰਦੀ, ਹੇ ਪਰਮਾਤਮਾ, ਹੇ ਮੇਰੇ ਮਾਲਕਾ, ਕਹਿੰਦੀ, ਮੇਰੇ ਘਰ ਵਾਲੇ ਨੂੰ ਫਾਂਸੀ ਲਾਊਗਾ ਨਹੀਂ ਤਾਂ ਇਹ ਰਾਜਾ, ਬਈ ਇਹ ਪੀਂਘ ਹੀ ਕੇਤਕੀ ਦੀ ਬਣਾ ਦੇ। ਉਹ ਤਾਂ ਭਾਈ ਸਾਰੀ ਲੱਜ ਕੇਤਕੀ ਦੇ ਫੁੱਲਾਂ ਨਾਲ ਭਰ ਗਈ। ਮੁੰਡੇ ਨੂੰ ਕਹਿੰਦੀ, ਕਹਿ ਦੇ ਇੱਕ ਦੋ ਫੁੱਲ ਮੰਗਦਾ ਤੀ, ਲਾਹ ਲਵੇ ਸਾਰੇ। ਮੁੰਡਾ ਕਹਿੰਦਾ, ਲਾਹ ਲਓ ਜੀ, ਆਹ ਫੁੱਲ ਲਿਆਇਆ ਤੁਹਾਡੇ ਵਾਸਤੇ ਕੇਤਕੀ ਦੇ। ਰਾਜਾ ਬੜਾ ਹੈਰਾਨ ਹੋਇਆ। ਚਲੋ ਲਾਹ ਲਏ। ਹੁਣ ਵਜ਼ੀਰ ਉਹਨੂੰ ਕਹਿਣ, ਰਾਜਾ ਕਹਿਣ ਲੱਗਿਆ ਵਜ਼ੀਰ ਨੂੰ, ਕਹਿੰਦਾ, ਕਿਉਂ ਨਾ ਇਹਨੂੰ ਆਪਦੀ ਧੀ ਦਾ ਸਾਕ ਦੇ ਦਾਂ, ਜਿੱਥੇ ਚਾਰ ਨੇ, ਕਹਿੰਦਾ ਇੱਕ ਹੋਰ ਕਰ ਦਿੰਨੇ ਆ, ਵੀ ਇਹ ਤਾਂ ਬਹਾਦਰ ਹੀ ਬਹੁਤ ਹੈ, ਕਹਿੰਦਾ ਮੇਰੀ ਧੀ ਵਾਸਤੇ ਵੀ ਮੈਨੂੰ ਤਾਂ ਠੀਕ ਲੱਗਦਾ ਮੁੰਡਾ। ਵਜ਼ੀਰ ਕਹਿੰਦਾ, ਕਿਉਂ ਮਹਾਰਾਜ, ਕਾਹਦੇ ਖਾਤਰ ਦਿੰਦੇ ਹੋ ਤੁਸੀਂ? ਤੁਸੀਂ ਕਹਿੰਦਾ ਚੁੱਪ ਕਰ ਜਾਓ। ਕਹਿੰਦਾ, ਆਪਾਂ ਤਾਂ ਇਹਨੂੰ ਜਿਉਂਦੇ ਨੂੰ ਹੀ ਮਾਰ ਦਿੰਨੇ ਆ, ਚਾਰੇ ਆਪਣੇ ਆ ਜਾਣਗੀਆਂ। ਉਹ ਕਹਿੰਦਾ, ਕਿਵੇਂ? ਕਹਿੰਦਾ, ਇਹਨੂੰ ਐਂ ਕਹਿ ਦੋ ਵੀ ਜਿਹੜਾ ਆਪਣਾ ਉਹ ਖਾਲੀ ਥਾਂ ਪਿਆ ਨਾ ਸੁੰਨਾ, ਵੀ ਚਾਰ ਵਿੱਘੇ 'ਚ ਤਾਂ ਉੱਥੇ ਤਲਾਬ ਲੱਗ ਜੇ, ਚਾਰ ਵਿੱਘੇ 'ਚ ਲਾ ਦੇ, ਰਾਤੋਂ ਰਾਤ 'ਚ ਕਰਨਾ। ਫੁੱਲ ਬੂਟੇ ਦਰਖਤ ਤੇ ਮੋਰ ਤੇ ਕੋਇਲਾਂ ਬੋਲਣ। ਕਹਿੰਦਾ, ਇਹ ਤਾਂ ਰਾਤੋਂ ਰਾਤ 'ਚ ਹੋਣਾ ਨਹੀਂ, ਕਹਿੰਦਾ ਫਾਂਸੀ ਲਾ ਦਿਓ। ਭਾਈ ਉਹਨੂੰ ਕਹਿ ਤਾ ਉਵੇਂ ਹੀ। ਤਾਂ ਹੁਣ ਮੁੰਡਾ ਗਿਆ, ਜਾ ਕੇ ਘਰ ਵਾਲੀਆਂ ਨੂੰ ਪੁੱਛਦਾ। ਦਿਓ ਦੀ ਕੁੜੀ ਕਹਿੰਦੀ, ਤੂੰ ਬੇਫਿਕਰ ਰਹਿ, ਰਾਤ ਨੂੰ ਕਹਿੰਦੀ ਤੂੰ ਮਾਰ ਇਹਦੇ 'ਤੇ ਢੋਲ 'ਤੇ ਡੱਗਾ, ਡੱਗਾ ਮਾਰਿਆ ਢੋਲ 'ਤੇ, ਉਹ ਤਾਂ ਭਾਈ ਉੱਥੇ ਤਾਂ ਦਿਓ ਏ ਦਿਓ ਇਕੱਠੇ ਹੋ ਗਏ। ਆ ਕੇ ਕਹਿੰਦੇ, ਕੁੜੇ ਬੀਬੀ, ਕੀ ਭਾਜੜ ਪੈ ਗਈ? ਉਹ ਕਹਿੰਦੀ, ਇੱਥੇ ਬਾਗ ਲਾਉਣਾ, ਇੱਥੇ ਲਾਉਣਾ ਤਲਾਬ, ਫੁੱਲ, ਬੂਟੇ, ਦਰਖਤ ਅਤੇ ਮੋਰ ਅਤੇ ਕੋਇਲਾਂ ਬੋਲਣ। ਉਹ ਕਹਿੰਦਾ, ਲੈ ਤਾਂ ਗੱਲ ਹੀ ਕੁਛ ਨਹੀਂ। ਚਲੋ ਜੀ, ਲਾ ਤਾ ਭਾਈ। ਫੇਰ ਇੰਨੇ ਉਹ ਛੰਨੇ ਵਾਲੀ ਕਹਿਣ ਲੱਗੀ, ਕਹਿੰਦੀ, ਇਹਨੂੰ ਛੰਨੇ ਨੂੰ ਕਿ ਨਾ ਐਨ ਵਿਚਾਲੇ ਸਿੱਟ ਦੀ, ਬਸ ਤੂੰ ਵਿਚਾਲੇ ਸਿੱਟ ਕੇ ਫੇਰ ਇਹਦੀ ਕਰਾਮਾਤ ਦੇਖੀ। ਭਾਈ ਜਦੋਂ ਉਹਨੇ ਛੰਨਾ ਸਿੱਟਿਆ ਵਿਚਾਲੇ, ਉੱਧਰੋਂ ਦਿਓ ਦੀ ਕੁੜੀ ਨੇ ਅਤੇ ਪਰੀ ਨੇ ਜਾਦੂ ਮਾਰਿਆ, ਨਾਲੇ ਤਾਂ ਛੰਨਾ ਖਿੱਚ ਲਿਆ, ਨਾਲੇ ਮੁੰਡੇ ਨੂੰ ਖਿੱਚ ਕੇ ਬਾਹਰ ਕੱਢ ਲਿਆ। ਉੱਥੇ ਤਾਂ ਮਿੰਟ 'ਚ ਤਲਾਬ ਭਰ ਗਿਆ, ਪੱਕਾ ਐਨ ਵਧੀਆ ਬਣ ਗਿਆ ਚਾਰ ਵਿੱਘੇ 'ਚ। ਤੜਕੇ ਨੂੰ ਰਾਜਾ ਹੈਰਾਨ ਹੋ ਗਿਆ ਵੀ ਇਹ ਰਾਤੋਂ ਰਾਤ ਇਹਨੇ ਕਿਵੇਂ ਕਰਤਾ। ਫੇਰ ਵਜ਼ੀਰ ਕਹਿਣ ਲੱਗਿਆ, ਮਹਾਰਾਜ, ਜਿਉਂਦੇ ਨੂੰ ਇਹ ਮਾਰੋ ਇਹਨੂੰ, ਇਹਨੂੰ ਕਹੋ ਵੀ ਮੇਰੇ ਮਾਂ ਪਿਓ ਦਾ ਪਤਾ ਲਿਆ ਕੇ ਦੇ। ਉਹ ਕਹਿਣ ਲੱਗਿਆ ਵੀ ਮੇਰੇ ਮਾਂ ਪਿਓ ਨੂੰ ਇੰਨੇ ਸਾਲ ਹੋ ਗਏ ਮਰੇ ਨੂੰ, ਉਹਦਾ ਪਤਾ ਲਿਆ ਕੇ ਦੇ। ਉਹ ਕਹਿੰਦਾ, ਜੀ ਲਿਆ ਦਿੰਦੇ ਹਾਂ, ਕੋਈ ਗੱਲ ਨਹੀਂ। ਹੁਣ ਪਰੀ ਫੇਰ ਕਹਿੰਦੀ ਵੀ ਐਂ ਕਹਿ ਜਾ ਕੇ ਰਾਜੇ ਨੂੰ। ਉਹਨੇ ਰਾਜੇ ਨੂੰ ਕਹਿਤਾ, ਕਹਿੰਦਾ ਜੀ ਇੱਕ ਤਾਂ ਲੱਕੜ ਹੋਵੇ ਵੀਹ ਮਣ ਪੱਕੇ ਦੀ, ਬਾਕੀ ਉਹਦੇ ਆਲੇ ਦੁਆਲੇ ਕਹਿੰਦਾ ਹਰ ਘਰ ਦੀ ਇੱਕ ਇੱਕ ਲੱਕੜ, ਗਰੀਬ ਦੀ, ਅਮੀਰ ਦੀ, ਭਿਖਾਰੀ ਦੀ, ਇੱਕ ਇੱਕ ਲੱਕੜ ਸਾਰਿਆਂ ਦੀ ਚਿਣਿਆਉਣੀ ਹੈ। ਉਹ ਉਹਨਾਂ ਨੇ ਭਾਈ ਚਿਣਿਆਤੀ, ਬਿਠਾ ਲਿਆ, ਮੁੰਡਾ ਬਹਿ ਗਿਆ ਵਿਚਾਲੇ। ਤਾਂ ਜਦੋਂ ਆਲੇ ਦੁਆਲੇ ਲਾਤੀ ਲੱਕੜਾਂ ਨੂੰ ਅੱਗ, ਤਾਂ ਉਹਨਾਂ ਨੇ ਤਾਂ ਫੇਰ ਜਦੋਂ ਭਾਂਬੜ ਜਿਹਾ ਨਿਕਲਿਆ, ਉਹਨਾਂ ਨੇ ਦੇਖਿਆ ਵੀ ਭਾਂਬੜ ਤਾਂ ਹਜੇ ਆਲੇ ਦੁਆਲੇ ਹੀ ਆ, ਦੂਰ ਹੈ। ਉਹਨਾਂ ਨੇ ਤਾਂ ਜਦੋਂ ਨਿਕਲਿਆ ਧੂੰਆਂ, ਮਿੰਟ 'ਚ ਮੁੰਡਾ ਉੱਪਰ ਹੀ ਖਿੱਚ ਲਿਆ। ਸਾਰੇ ਕਹਿਣ ਲੈ ਮੁੰਡਾ ਤਾਂ ਮੱਚ ਗਿਆ, ਮੁੰਡਾ ਤਾਂ ਮੱਚ ਗਿਆ। ਭਾਈ ਮਹੀਨੇ ਮਗਰੋਂ ਮੁੰਡਾ ਫੇਰ ਆ ਗਿਆ ਬਾਹਰ। ਪਰੀਆਂ ਨੇ ਪਰੀ ਨੇ ਸਿਖਾ ਕੇ ਤੋਰਿਆ ਵੀ ਇਹ ਨੈਣ ਨੇ ਸਿਆਪੇ ਛੇੜੇ ਨੇ ਸਾਰੇ। ਉਹਨੂੰ ਆ ਕੇ ਕਹਿੰਦਾ, ਰਾਜੇ ਨੂੰ ਕਹਿੰਦਾ, ਮਹਾਰਾਜ, ਤੁਹਾਡੇ ਮਾਂ ਪਿਓ ਤਾਂ ਜਮਾਂ ਹੀ ਠੀਕ ਤੇ, ਪਰ ਕਹਿੰਦਾ ਉਹਨਾਂ ਦੇ ਵਾਲ ਐਡੇ ਐਡੇ, ਨਹੁੰ ਵਧੇ ਹੋਏ ਤੇ ਕਹਿੰਦਾ ਉਹਨਾਂ ਨੇ ਨਾਲੇ ਤਾਂ ਕਿਹਾ ਵੀ ਵਜ਼ੀਰ ਨੂੰ ਸਾਡੇ ਨਾ ਕੋਲ ਭੇਜ ਦਿਓ, ਨਾਲੇ ਨੈਣ ਨੂੰ ਭੇਜੋ। ਉਹ ਰਾਜਾ, ਰਾਜੇ ਦਾ ਦਿਮਾਗ ਹੁਣ ਪਤਾ ਹੀ ਹੈ। ਉਹ ਕਹਿੰਦਾ, ਜਾ ਵੀ ਵਜ਼ੀਰ, ਨੈਣ ਨੂੰ ਲਿਆ ਸੱਦ ਕੇ। ਲਿਆਂਦੀ। ਉਹਨੂੰ ਕਹਿੰਦਾ ਵੀ ਨਾਲੇ ਤਾਂ ਮੇਰੀ ਮਾਂ ਨੂੰ ਸਾਂਭਣਾ ਤੁਸੀਂ, ਉਹਦੇ ਉਹਨਾਂ ਦੇ ਮੇਰੇ ਪਿਓ ਦੇ ਨਹੁੰ ਨੂੰ ਕੱਟਣੇ ਨੇ, ਨਾਲੇ ਵਾਲ ਕੱਟਣੇ ਨੇ, ਨਾਲੇ ਵਜ਼ੀਰ ਨੂੰ ਕਹਿੰਦਾ ਵੀ ਤੂੰ ਦੇਖ ਰੇਖ ਵਾਸਤੇ ਜਾ।
ਭਾਈ ਉਹ ਤਾਂ ਭੱਜਣ, ਰਾਜਾ ਹੁਣ ਕਿੱਥੇ ਭੱਜਣ ਦਿੰਦਾ। ਸਾਰਿਆਂ ਨੇ ਫੜ ਫੁੜ ਕੇ ਉਹਨਾਂ ਨੂੰ ਚਿਣ ਕੇ ਲੱਕੜਾਂ ਉਹਨਾਂ ਨੂੰ ਵਿਚਾਲੇ, ਉਹਨਾਂ ਨੂੰ ਕਹਿੰਦਾ ਇੱਕ ਮਹੀਨੇ 'ਚ ਤੁਸੀਂ ਮੁੜ ਆਵੋਗੇ। ਦੇਖੋ ਇਹ ਵੀ ਤਾਂ ਕਹਿੰਦਾ ਮੁੜ ਆਇਆ ਮੁੰਡਾ, ਕਹਿੰਦਾ ਇੱਕ ਮਹੀਨੇ 'ਚ। ਚਲੋ ਜੀ, ਮੁੜਨਾ ਕਰਨਾ ਕਿਹਨੇ ਤੀ, ਉਹ ਮੱਚ ਗਏ। ਉਹਨਾਂ ਦਾ ਵਿਚਾਰਿਆਂ ਦਾ ਖਹਿੜਾ ਛੁੱਟਿਆ। ਇੰਨੀ ਕੁ ਬਾਤ ਜੀ, ਧੰਨਵਾਦ।